ਹੈਲੋ।
ਹੈਲੋ।
ਹਾਂਜੀ, ਬੰਸਲ ਨਰਸਿੰਗ ਹੋਮ ਤੋਂ ਬੋਲਦੇ ਹੋ ਜੀ?
ਹਾਂ, ਬੰਸਲ ਨਰਸਿੰਗ ਹੋਮ ਤੋਂ ਬੋਲ ਰਹੀ ਹਾਂ ਜੀ।
ਹਾਂਜੀ, ਕਿਹੜੀ ਮੈਡਮ ਬੋਲਦੇ ਹੋ ਤੁਸੀਂ?
Rocky madam.
ਰੋਜੀ ਮੈਡਮ ਬੋਲਦੇ ਹੋ?
Rocky, Rocky.
ਅੱਛਾ, ਰੋਕੀ ਮੈਡਮ, ਇਹ ਤਾਂ ਮੁੰਡਿਆਂ ਵਾਲੇ ਨਾਮ ਹੁੰਦੇ ਆ ਜੀ, ਤੁਸੀਂ ਕਿਹੜੇ ਕਿਹੜੇ ਨਾਮ ਪਾਈ ਬੈਠੇ ਹੋ ਹੈਂ?
ਮੈਨੂੰ ਪਿਆਰ ਨਾਲ ਰੋਕੀ ਕਹਿੰਦੇ ਹੈ।
ਅੱਛਾ, ਤੇ ਅਸੀਂ ਪਿਆਰ ਨਾਲ ਕੀ ਕਹੀਏ ਜੀ ਤੁਹਾਨੂੰ? ਹੂੰ।
ਪਿਆਰ ਨਾਲ ਤਾਂ ਕਿਉਂ ਕਹਿਣਾ, ਜਿਹਦਾ ਨਾਮ ਆ ਉਹ ਵੀ ਲਓਗੇ ਤੁਸੀਂ।
ਅੱਛਾ ਮੈਡਮ ਜੀ, ਮੇਰੇ ਤਾਂ ਇੱਕ ਹੋ ਗਈ ਦਿੱਕਤ।
ਹੂੰ।
ਮੈਂ ਤੁਹਾਡੇ ਕੋਲ ਦਵਾਈ ਲੈਣ ਆਇਆ ਸੀ, ਤੁਸੀਂ ਤੁਹਾਡੀ ਡਾਇਰੀ ਚੈੱਕ ਕਰੋ ਪਹਿਲਾਂ ਤਾਂ, ਪਰਸੋਂ।
ਹੂੰ ਹੂੰ ਹਾਂਜੀ।
ਤੇ ਉਸ ਦੇ ਵਿੱਚ ਮੈਂ ਇਹ ਕਿਹਾ ਸੀਗਾ ਕਿ ਮੇਰੇ ਥੋੜ੍ਹੀ ਦਿੱਕਤ ਨਹੀਂ ਹੁੰਦੀ, ਸਰੀਰ ਨਹੀਂ ਉੱਠਦਾ।
ਅੱਛਾ, ਮਨਦੀਪ ਨਾਮ ਤੋਂ ਹੈ ਜੀ?
ਮਨਦੀਪ ਨਹੀਂ ਮੇਰਾ ਨਾਂ ਜੀ।
ਹਾਂ।
ਮੇਰਾ ਨਾਂ ਗੁਰਦੀਪ ਆ। ਤੁਸੀਂ ਮਨਦੀਪ ਲਿਖ ਲਿਆ ਹੋਣਾ ਜਾਂ ਹਾਂ।
ਅੱਛਾ, ਠੀਕ ਹੈ, ਠੀਕ ਹੈ।
ਗੁਰਦੀਪ। ਹਾਂ, ਗੁਰਦੀਪ ਨਾਮ ਤੋਂ।
ਆਹ ਜਿਹੜੇ ਜਿਹੜੇ ਤੁਸੀਂ 9 ਤਰੀਕ ਨੂੰ ਆਏ ਸੀ।
ਹਾਂ, ਗੁਰਦੀਪ ਸਿੰਘ ਸਨ ਆਫ ਹਰਬੰਸ ਸਿੰਘ, ਪਾਤੜਾਂ ਤੋਂ।
ਠੀਕ ਹੈ।
ਤੇ ਮੇਰੀ ਗੱਲ ਸੁਣੋ।
ਹਾਂ।
ਮੇਰੇ ਤਾਂ ਦਿੱਕਤ ਹੋ ਗਈ ਬਾਹਲੀ ਖੜੀ, ਸੁੱਜ ਕੇ ਬਣ ਗਿਆ ਸ਼ਕਰਗੰਦੀ ਵਰਗਾ ਮੇਰਾ ਤਾਂ।
ਅੱਛਾ।
ਤੇ ਹੁਣ ਤਾਂ
ਹੁਣ ਫਿਰ ਇਹਦੇ ਵਿੱਚ ਤਾਂ ਰੋਕੀ ਤਾਂ ਕੀ ਕਰ ਸਕਦੀ ਹੈਗੀ?
ਰੋਕੀ ਤਾਂ ਹੁਣ ਮੇਰੀ ਘਰ ਵਾਲੀ ਤੇ ਕਹਿੰਦੀ ਮੇਰੀ ਤਾਂ ਮਸ਼ੀਨ ਚੱਲਦੀ ਨਹੀਂ ਤੇਰੇ ਗੰਨੇ ਨੂੰ।
ਅੱਛਾ।
ਤੇ ਹੁਣ ਮੈਂ ਦੱਸੋ ਵੀ ਮੈਂ ਕਿਹੜੇ ਪਾਸੇ ਜਾਵਾਂ, ਕਿਹੜੇ ਖੂਹ 'ਚ ਜਾਵਾਂ, ਕਿਹੜੇ ਖਾਤੇ 'ਚ ਜਾਵਾਂ, ਪਹਿਲਾਂ ਮੈਨੂੰ ਇਹ ਦੱਸੋ।
ਕਿਤੇ ਜਾਣਾ ਨੀ ਗਾ, ਮਸ਼ੀਨ ਨੂੰ ਤੇ ਗੰਨੇ 'ਚ ਹੀ ਲਾ ਲਾ, ਗੰਨੇ ਨੂੰ ਮਸ਼ੀਨ 'ਚ ਹੀ ਲਾ ਲਾ।
ਗੰਨਾ ਮਸ਼ੀਨ 'ਚ ਤਾਂ ਵੜ ਜਾਂਦਾ ਹੈ, ਪਰ ਰਸ ਨਹੀਂ ਕੱਢਦਾ। ਜੇ ਰਸ ਨਿਕਲ ਜੇ ਤਾਂ ਮੈਨੂੰ ਕੋਈ ਸੁੱਖ ਦਾ ਸਾਹ ਆਵੇ, ਰਸ ਹੀ ਨਹੀਂ ਨਿਕਲੀ ਜਾਂਦਾ। ਇਹ ਤਾਂ ਸੁੱਜ ਕੇ ਨਾ ਐਂ ਬਣ ਗਈ ਸ਼ਕਰਗੰਦੀ ਨਹੀਂ ਹੁੰਦੀ ਜਿਵੇਂ ਮੋਟੇ ਵਾਲੀ ਸ਼ਕਰਗੰਦੀ ਹੁਣ ਸਿਆਲਾਂ 'ਚ ਆਈ ਜਿਵੇਂ, ਉਹ ਬਣ ਗਈ। ਤੇ ਅੱਗੋਂ ਹੁਣ ਘਰ ਵਾਲੀ ਵੀ ਕਹਿ ਦਿੰਦੀ ਹੈ ਕਿ ਮੈਂ ਨਹੀਂ ਸ਼ਕਰਗੰਦੀ ਲੈ ਸਕਦੀ।
ਫੇਰ ਹੁਣ ਭਾਈ ਅਸੀਂ ਤਾਂ ਕੀ ਕਰੀਏ, ਰੋਕੀ ਰੋਕੀ ਤਾਂ ਕੀ ਕਰ ਸਕਦੀ ਹੈ।
ਨਹੀਂ ਨਹੀਂ ਭਾਈ, ਦਵਾਈ ਤੁਸੀਂ ਦਿੱਤੀ ਹੈ ਤਾਂ ਤੁਸੀਂ ਸੰਭਾਲੋਗੇ ਵੀ ਤੁਸੀਂ, ਇਲਾਜ ਵੀ ਤੁਸੀਂ ਕਰੋਗੇ। ਡਾਕਟਰ ਕਹਿੰਦੇ ਰੱਬ ਦਾ ਰੂਪ ਹੁੰਦਾ।
ਦੇਖੋ, ਅਸੀਂ ਤਾਂ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕੀਤਾ ਸੀ, ਸਾਨੂੰ ਕੀਤਾ ਸੀ ਹੋਰ ਪ੍ਰੋਬਲਮ ਖੜੀ ਹੋ ਜਾਊਗੀ। ਜਿੱਥੋਂ ਹੋਰ ਮੁਸੀਬਤ 'ਚ ਪੈ ਜਾਏਗਾ, ਸਾਨੂੰ ਨਹੀਂ ਪਤਾ ਸੀ ਇਹ।
ਪ੍ਰੋਬਲਮ
ਗੁਰਦੀਪ ਜੀ, ਤੁਸੀਂ ਐਂ ਕਰੋ, ਆ ਕੇ ਦਵਾਈ ਲੈ ਜਾਓ ਕਲੀਨਿਕ 'ਤੇ ਵੀ ਇਹ 'ਤੇ ਥੋੜ੍ਹਾ ਬਹੁਤ ਅਸੀਂ ਕਰ ਦਿੰਦੇ ਹਾਂ।
ਨਹੀਂ, ਦਵਾਈ ਨਹੀਂ ਮੈਡਮ ਜੀ, ਮੇਰੀ ਗੱਲ ਸੁਣੋ ਇੱਕ। ਜੇ ਹੁਣ ਮੰਨ ਲਓ ਮੈਂ ਦੁੱਖ ਝੇਲੀ ਜਾਂਦਾ ਤਾਂ ਤੁਹਾਨੂੰ ਵੀ ਤਾਂ ਪਤਾ ਲੱਗਣਾ ਦਰਦ ਕਿੰਨਾ ਹੁੰਦਾ। ਤੁਸੀਂ ਮੇਰੇ ਸ਼ਕਰਗੰਦੀ ਲੈ ਕੇ ਤਾਂ ਦੇਖੋ ਇੱਕ ਵਾਰੀ।
ਵੈਸੇ ਮੇਰੇ ਘਰ ਵਾਲੇ ਦਾ ਤਾਂ ਪਤਲਾ ਜਿਹਾ ਹੀ ਹੈਗਾ ਤੇ ਹੁਣ ਮੈਨੂੰ ਵੀ ਬਹੁਤ ਜ਼ਰੂਰਤ ਹੈਗੀ, ਮੈਨੂੰ ਤਾਂ ਆਪ ਮੇਰਾ ਮਨ ਕਰਦਾ ਵੀ ਮੋਟਾ ਜਿਹਾ ਹੋਵੇ ਜਿਹਦੇ ਨਾਲ ਮੈਨੂੰ ਛੂਟ
ਮੋਟਾ ਜਿਹਾ ਮੋਟਾ ਹੈਗਾ, ਤੁਸੀਂ ਮੋਟਾ ਕੀਤਾ, ਤੁਸੀਂ ਲਓ ਫਿਰ ਹੁਣ ਕਰਕੇ ਦੇਖੋ ਫਿਰ ਟ੍ਰੀਟਮੈਂਟ ਕਿਵੇਂ ਹੋਊਗਾ।
ਤੇ ਤੂੰ ਜੇ ਗੱਲ ਬਾਹਰ ਕੱਢਤੀ ਫੇਰ?
ਮੈਂ ਬਾਹਰ ਕਿਉਂ ਕੱਢੂੰਗਾ? ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਗੁਰੂ ਮਹਾਰਾਜ ਦੀ, ਜੇ ਮੈਂ ਗੱਲ ਬਾਹਰ ਕੱਢਾਂ ਤਾਂ।
ਕੀ ਪਤਾ ਤੁਹਾਡੇ ਵਰਗਿਆਂ ਦਾ ਗੱਲ ਬਾਹਰ ਕੱਢ ਦੇਣ, ਮੇਰੀ ਨੌਕਰੀ ਦਾ ਸਵਾਲ।
ਨਾ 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 ਨਾ, ਇਹ ਤਾਂ ਪਹਿਲਾਂ ਐਂ ਕਰਦੇ, ਪਹਿਲਾਂ ਸਹੁੰ ਪਾ ਲੈਂਦੇ ਆਪਾਂ ਜਾ ਕੇ ਗੁਰੂ ਘਰ ਜਾ ਕੇ।
ਗੁਰਦੀਪ ਜੀ, ਫਿਰ ਖਰਚਾ ਵੀ ਤੁਹਾਡਾ ਹੀ ਲੱਗੂਗਾ। ਹਾਂ, ਮੈਂ ਮਜ਼ੇ ਤੁਹਾਨੂੰ ਪੂਰੇ ਦਊਂਗੀ, ਮਸਤੀ ਨਾਲ ਵਧੀਆ ਐਨ ਪੂਰਾ ਕਰਵਾ।
ਮਜ਼ੇ ਤਾਂ ਦੇਖੋ ਮੇਰਾ ਨਾ, ਮੇਰੀ ਗੱਲ ਸੁਣੋ, ਮੇਰਾ ਪਾਣੀ ਨਹੀਂ ਨਿਕਲੀ ਜਾਂਦਾ ਤੇ ਇਹ ਪਾਣੀ ਕਢਾ ਦਿਓ ਬਸ ਮੇਰਾ, ਫਿਰ ਮੈਨੂੰ ਥੋੜ੍ਹਾ ਨਾ ਰਿਲੈਕਸ ਜਿਹਾ ਫੀਲ ਹੋਵੇ।
ਮੇਰੀ ਮਸ਼ੀਨ ਬਥੇਰੀ ਤੱਤੀ ਹੈ, ਮੇਰੀ ਮਸ਼ੀਨ ਤਾਂ ਐਂ ਸੂਤੇ ਮਾਰਦੀ ਹੈ ਜੀ, ਪਾਣੀ ਛੱਡਦਾ ਛੱਡੇਗਾ ਪੂਰਾ, ਅਰਕ ਨਿਕਲ ਜੂਗਾ ਅਰਕ।
ਅੱਛਾ, ਅਰਕ ਨਿਕਲ, ਅਰਕ ਹੀ ਕਢਾਉਣਾ ਹੈਗਾ ਮੈਂ।
ਅਰਕ ਨਿਕਲ ਜੂਗਾ, ਤੂੰ ਮੇਰੀ ਮਸ਼ੀਨ 'ਚ ਕੰਨਾ ਦੇ ਕੇ ਤਾਂ ਦੇਖ।
ਹੂੰ, ਫਿਰ ਕਿੱਥੇ ਆਈਏ ਫਿਰ? ਪਾਤੜਾਂ ਮੈਂ ਤਾਂ ਇਸ ਟਾਈਮ।
ਮੈਂ ਆ ਜਾਂਦੀ ਹਾਂ, ਤੁਸੀਂ ਦੱਸੋ ਕਿੱਥੇ ਆਉਣਾ।
ਅੱਛਾ, ਲੈ ਫੇਰ ਤਾਂ ਸੋਨੇ ਤੇ ਸੁਹਾਗੇ ਦੀ ਗੱਲ ਹੋ ਜੂ, ਹੋਰ ਨਾਲੇ ਚੋਪੜੀਆਂ ਤੇ ਨਾਲੇ ਦੋ ਦੋ।
ਹਾਂ, ਇੱਧਰ ਆਉਂਗੇ ਤਾਂ ਮੇਰੇ 'ਤੇ ਨਿਗਾਹ ਰੱਖੀ ਜਾਊਗੀ ਨਾ, ਇੱਥੇ ਤਾਂ ਕੈਮਰਿਆਂ 'ਚ ਸਾਰਾ ਕੁਛ ਕੈਪਚਰ ਹੁੰਦਾ ਗਾ। ਉੱਥੇ ਮੈਂ ਆ ਜਾਂਦੀ ਹਾਂ ਵੀ ਚਲੋ ਮੈਂ ਮਰੀਜ਼ ਦੇਖਣ ਗਈ ਹੈਗੀ, ਬਹਾਨਾ ਬਣ ਜਾਂਦਾ।
ਤੁਸੀਂ ਤੁਸੀਂ ਇੱਕ ਕੰਮ ਕਰੋ, ਤੁਸੀਂ ਮੂਨਕ ਆ ਸਕਦੇ ਹੋ ਤੁਸੀਂ?
ਮੈਨੂੰ ਫੀਸ ਦੇ ਦੇ ਮੇਰੀ, ਮੈਂ ਕਹਿ ਦੂੰਗੀ ਵੀ ਮੈਂ ਮਰੀਜ਼ ਦੇਖਣ ਆਈ ਸੀ।
ਔਨਲਾਈਨ ਫੋਨ ਪੇ ਚੱਲਦਾ ਹੈ ਤੁਹਾਡੇ ਕੋਲੇ ਜੀ?
ਚੱਲਦਾ, ਆਹੀ ਨੰਬਰ ਚੱਲਦਾ।
ਕਿੰਨੇ ਪਾਵਾਂ ਪੈਸੇ ਤੁਹਾਨੂੰ ਫਿਰ ਦੱਸੋ, ਘਰੇ ਆ ਕੇ ਦੇਖਣ ਦੇ?
ਫੀਸ ਮੇਰੀ ਤੁਹਾਨੂੰ ਪਤਾ ਹੀ ਹੈ, ਬਸ ਉਹ ਤੋਂ ਡਬਲ ਪਾ ਦਿਓ।
ਫੀਸ ਤਾਂ ਮੈਂ ਪਾ ਦਿੰਦਾ, ਪਰ ਤੁਹਾਡੀ ਗਰੰਟੀ ਲੈਣੀ ਪਊ, ਪਾਣੀ ਕਢਾਉਣਾ ਪਊਗਾ। ਮੈਨੂੰ ਤਾਂ ਔਖਾ ਕਰਤਾ ਤੁਸੀਂ, ਔਖਾ ਕੀਤਾ, ਹੁਣ ਤੁਸੀਂ ਭੁਗਤੋ ਇਹਨਾਂ ਨੂੰ।
ਤੈਨੂੰ ਮੈਂ ਜਮਾਂ ਸੌਖਾ ਕਰ ਜੂੰਗੀ ਗੁਰਦੀਪ ਜੀ, ਕਿਉਂ ਤੁਸੀਂ ਹੌਸਲਾ ਛੱਡ ਦਿਓਗੇ?
ਹੈਂ।
ਜਮਾਂ ਅਰਕ ਕੱਢ ਕੇ, ਰਸ ਕੱਢ ਕੇ ਫਿਰ ਤੁਹਾਨੂੰ ਜਮਾਂ ਜਦੋਂ ਹਾਂ ਤੁਸੀਂ ਬੱਸ ਕਰਤੀ।
ਅੱਛਾ,
ਹੁਣ ਮੇਰੀ ਬੱਸ ਨਾ ਕਰਾ ਦੀ ਤੂੰ ਤੇ ਮੇਰੀ ਬੱਸ।
ਹੁਣ ਤੂੰ ਗਰਮ ਮੈਨੂੰ ਕਰੀ ਜਾਂਦੀ ਐ, ਮੈਂ ਤਾਂ ਐਂ ਪੱਟਾਂ ਦੇ ਵਿਚਾਲੇ ਨਾ ਐਂ ਹੱਥ ਦੇਈ ਬੈਠਾ, ਮੈਂ ਤਾਂ ਹੁਣ ਦੱਬੀ ਜਾਂਦਾ ਉੱਤੋਂ, ਮੈਂ ਇੰਨਾ ਔਖਾ ਹੋਇਆ ਪਿਆ ਮੈਂ ਤਾਂ।
ਤੂੰ ਆਪਦੇ ਪੱਟਾਂ 'ਚ ਨਹੀਂ, ਮੇਰੇ ਵੱਸ ਦੇ।
ਹੁਣ ਮਤਲਬ ਤੁਸੀਂ ਨਾ ਕੋਈ ਉਂਗਲਾਂ ਉਂਗਲ ਲੈ ਲਿਓ ਤੇ ਤੁਸੀਂ ਐਂ ਕਰੋ, ਮੈਂ ਨਾ ਫੋਨ ਪੇ ਨੰਬਰ ਆਹੀ ਚੱਲਦਾ ਤੁਹਾਡਾ, ਮੈਂ ਪਾ ਦਿੰਦਾ ਤੁਹਾਨੂੰ ਫੀਸ ਤੇ ਭੱਜ ਆਓ ਛੇਤੀ ਛੇਤੀ ਫਿਰ।
ਠੀਕ ਹੈ।
ਠੀਕ ਹੈ ਨਾ?
ਠੀਕ, ਮੈਂ ਫੋਨ ਕਰਦੀ ਹਾਂ ਜੀ ਅੱਧੇ ਘੰਟੇ ਬਾਅਦ ਪਹੁੰਚ ਕੇ।
ਹਾਂ, ਬਸ ਠੀਕ ਆ, ਆ ਜੀ ਫਿਰ।